ਹਾਂਜੀ, ਇਹ ਪਿਓਰ ਕੈਮਰਿਕ ਕਾਟਨ ਦਾ ਸ਼ਰਟ ਰਹੇਗਾ, ਵਰਕ ਵਾਲੀ, ਕੰਟਰਾਸਟ ਬਾਟਮ, ਬਾਟਮ ਤੇ ਵਰਕ, ਦੁਪੱਟੇ ਤੇ ਵਰਕ। ਤੁਸੀਂ 850 ਚ ਇਹ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਸਾਰੇ ਸੂਟਾਂ ਦੇ 50 ਰੁਪੀਸ ਲੈਸ ਹੋਏਗੀ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਵਰਕ ਵਾਲੀ, ਬਾਜ਼ੂ ਤੇ ਵਰਕ, ਬੈਕ ਤੇ ਵਰਕ। ਇਸ ਦੇ ਨਾਲ ਵਿਸਕੋਸ ਕਾਟਨ ਦੀ ਬਾਟਮ, ਦੁਪੱਟਾ ਵੀ ਸੌਫਟ ਬਰਬਰੀ ਦਾ ਰਹੇਗਾ। 950 ਚ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟਾ ਟਾਈ ਡਾਈ ਰਹੇਗਾ। ਆਲ ਓਵਰ ਸੂਟ ਰਹੇਗਾ ਜੀ 3.5 ਮੀਟਰ ਵੱਡੇ ਪਣੇ ਦੇ ਵਿੱਚ, ਮੋਡਾਲ ਬੀਬਾ ਪ੍ਰਿੰਟ ਰਹਿਣਗੇ, ਸੁਪਰ ਫਾਈਨ ਫੈਬਰਿਕ ਆ। 50 ਰੁਪੀਸ ਇਹਨਾਂ ਸੂਟਾਂ 'ਚ ਵੀ ਲੈਸ ਆ। ਤੁਸੀਂ ਕੋਈ ਵੀ ਸੂਟ ਬਾਈ ਕਰੋਗੇ, ਇਹ ਤੁਹਾਨੂੰ 50 ਰੁਪਏ ਲੈਸ ਵਿੱਚ ਦੇ ਰਹੇ ਆ। ਓਨਲੀ ਤੁਹਾਨੂੰ 499 ਵਿੱਚ ਸੂਟ ਮਿਲ ਰਿਹਾ। ਇਹ ਵਿਦਆਊਟ ਦੁਪੱਟਾ ਰਹੇਗਾ, ਬਹੁਤ ਹੀ ਸੁਪਰ ਫਾਈਨ ਫੈਬਰਿਕ ਆ। ਤੁਸੀਂ 499 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇਹ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 175 ਵੱਡੇ ਪਣੇ ਚ, ਬਾਟਮ ਵੀ ਇਸ ਦੇ ਨਾਲ ਕਾਟਨ ਦੀ ਰਹੇਗੀ, ਬਾਟਮ ਤੇ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ ਕੋਟਾ ਡੋਰੀਆ ਐਂਡ ਮਸਲੀਨ the add ਕੀਤਾ ਹੋਇਆ, ਵਿਦ ਦੁਪੱਟਾ ਰਹਿਣਗੇ। ਕੋਟਾ ਡੋਰੀਆ ਐਂਡ ਮਸਲੀਨ ਦਾ ਦੁਪੱਟਾ ਐਡ ਕੀਤਾ ਹੋਇਆ ਆਪਾਂ। ਇਹ ਤੁਸੀਂ 650 ਵਿੱਚ ਸੂਟ ਬਾਈ ਕਰ ਸਕਦੇ ਹੋ ਘਰ ਬੈਠੇ। ਇਹਨਾਂ ਸੂਟਾਂ ਨੂੰ ਵੀ ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੋਣਗੇ। ਬਹੁਤ ਅੱਛਾ ਫੈਬਰਿਕ ਹੁੰਦਾ, ਗਰਮੀ ਦੇ ਲਈ ਨੇ, ਬੈਸਟ ਨੇ। ਸਾਰੇ ਸੂਟ ਆਪਾਂ 50 ਰੁਪੀਸ ਲੈਸ ਤੇ ਦੇ ਰਹੇ ਹਾਂ। ਤੁਸੀਂ ਜੋ ਆਪਾਂ ਪ੍ਰਾਈਸ ਦੱਸਿਆ, ਉਸ ਦੇ ਹਿਸਾਬ ਅਕੋਰਡਿੰਗ ਤੁਸੀਂ ਸੂਟ ਬਾਈ ਕਰ ਸਕਦੇ ਹੋ। ਇਹ ਕੈਮਰਿਕ ਕਾਟਨ ਦਾ ਸੂਟ ਰਹੇਗਾ, ਬੀਬਾ ਪ੍ਰਿੰਟ ਸਾਰਾ, 3.5 ਮੀਟਰ ਵੱਡੇ ਪਣੇ ਦੇ ਵਿੱਚ। ਫੈਬਰਿਕ ਬਹੁਤ ਅੱਛਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਟਾਈ ਡਾਈ ਇਸ ਦੇ ਨਾਲ ਦੁਪੱਟਾ ਰਹੇਗਾ 2.5 ਮੀਟਰ ਸ਼ਿਫੋਨ ਦਾ। 650 ਚ ਬਾਈ ਕਰ ਸਕਦੇ ਹੋ। ਸਿਲੈਕਟ ਕਰਕੇ ਸੂਟ ਤੁਹਾਨੂੰ ਜੋ ਵੀ ਪਸੰਦ ਆਏਗਾ ਵੀਡੀਓ ਦੇ ਵਿੱਚ, ਤੁਸੀਂ ਸਕਰੀਨਸ਼ਾਟ ਲੈਣਾ ਉਸਦਾ, WhatsApp number ਆਪਣਾ ਮੈਂਸ਼ਨ ਆ, ਉਸ ਤੇ ਤੁਸੀਂ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ, ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵੀ ਦੁਪੱਟਾ ਸੂਟ ਰਹੇਗਾ, 5 ਮੀਟਰ ਸੂਟ ਦੀ ਕੱਟ ਮਿਲੇਗੀ, ਡਿਜੀਟਲ ਪ੍ਰਿੰਟ, 100% ਕਾਟਨ ਆ, ਲੈਸਸ ਦਾ ਵਰਕ ਹੋਇਆ ਸੂਟ ਤੇ। 2.25 ਮੀਟਰ ਦੁਪੱਟਾ, ਦੁਪੱਟੇ ਤੇ ਵੀ ਲੈਸ ਲੱਗੀ ਮਿਲੇਗੀ, ਮਸਲੀਨ ਦਾ ਦੁਪੱਟਾ। 699 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨਵੇਂ ਪ੍ਰਿੰਟ, ਇਸ ਦੇ ਵਿੱਚ ਹੋਰ ਵੀ ਡਿਜ਼ਾਈਨ ਪ੍ਰਿੰਟ ਨੇ, ਰੰਗ ਵੀ ਤੁਹਾਨੂੰ ਮਿਲ ਜਾਣਗੇ। WhatsApp ਤੇ ਮੈਸੇਜ ਕਰ ਲਓ ਜੇ ਤੁਸੀਂ, ਤੁਹਾਨੂੰ ਉੱਥੇ ਸੈਂਡ ਕੀਤੇ ਜਾਣਗੇ। ਇਹ ਆਪਣੇ ਕੋਲ ਸਾਰੇ ਕਲਰ ਅਵੇਲੇਬਲ ਹੈ, ਕਾਟਨ ਦੇ ਸੂਟ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਐਂਡ ਇਹ ਵਾਲਾ ਜੋ ਲਾਸਟ ਤੇ ਸੂਟ ਨੇ ਆਪਣੇ ਕੋਲ, ਮੈਚਿੰਗ ਰਹਿਣਗੇ, ਪਿਓਰ ਕਾਟਨ ਦੇ ਵਿੱਚ, ਵਿਦਆਊਟ ਦੁਪੱਟਾ ਨੇ ਦੋਨੋਂ। ਸ਼ਰਟ ਐਂਡ ਬਾਟਮ ਦੀ ਕੱਟ 2.5 2.5 ਮੀਟਰ ਰਹੇਗੀ।